ਹਾਂ ਵੀ ਦੋਸਤੋ, ਅੱਜ ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਆਪਣੇ inder badshah ਤੋਂ ਦੋ ਘੋੜੀਆਂ ਮੇਟ ਹੋਣ ਵਾਸਤੇ ਆਈਆਂ। ਜਿਵੇਂ ਕਿ ਬਾਈ ਤੁਸੀਂ ਸਾਰੇ ਜਾਣਦੇ ਹੋ, inder badshah ਜਿਹੜਾ ਇਹ ਭਾਦਲੇ ਵਾਲੇ ਬਾਜ ਘੋੜੇ ਦਾ ਬਾਈ ਬੱਚਾ ਇਹ, ਤੇ ਬਾਜ ਆ ਗਿਆ ਸੀ ਬਾਈ ਸਾਣ ਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ, ਬਹੁਤ ਚੰਗੀ ਬਲੱਡ ਲਾਈਨ ਹੈ। ਤੇ ਇੱਕ ਬਾਈ ਆਪਣੇ ਕੋਲ ਘੋੜੀ ਆ ਮਿਲਣ ਵਾਸਤੇ ਆਈ ਹੋਈ ਹੈ। ਤੇ ਸਾਰੇ ਭਰਾਵਾਂ ਨੂੰ ਛੱਡ ਕੇ ਇੱਕ ਦੋ ਬੰਦਿਆਂ ਨੂੰ ਭਰਾ, ਅਸੀਂ ਤਾਂ ਉਹਨਾਂ ਨੂੰ ਭਰਾ ਹੀ ਕਹਾਂਗੇ, ਉਹਨਾਂ ਨੂੰ ਕੋਈ ਡਾਊਟ ਹੁੰਦਾ ਤਾਂ ਬਾਈ ਉਹ ਸਕਰੀਨਸ਼ਾਟ ਲੈ ਲਿਆ ਕਰੋ। ਤੁਹਾਨੂੰ ਇੱਕ ਸੌਖਾ ਸੁਝਾਅ ਦੱਸਦਾ, ਉਹ ਤੋਂ ਪਤਾ ਲੱਗ ਜਾ ਕਰੂ। ਤੇ ਦੇਖੋ ਬਾਈ ਆਪਣਾ ਕਿਵੇਂ inder badshah Waheguru ਦੀ ਕਿਰਪਾ ਨਾਲ ਨੱਚਦਾ ਟੱਪਦਾ ਆਉਂਦਾ। ਤੇ ਤੁਹਾਡੇ ਭਰਾਵਾਂ ਦੇ ਪਿਆਰ ਨਾਲ ਸਦਕਾ ਤੇ ਪਰਮਾਤਮਾ ਦੀ ਮਿਹਰ ਕਰਕੇ ਬਹੁਤ ਸੋਹਣੀਆਂ ਆਪਣੇ ਕੋਲੇ ਘੋੜੀਆਂ ਕਵਰਿੰਗ ਹੋਣ ਵਾਸਤੇ ਆ ਰਹੀਆਂ ਨੇ। ਤੇ ਬਾਕੀ ਬਾਈ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਆਪਾਂ ਇਹਦੇ ਰਿਜ਼ਲਟ ਵੀ ਪਾਏ ਨੇ ਤੇ inder badshah ਦੇ ਬਹੁਤ ਹੀ ਸੋਹਣੇ ਰਿਜ਼ਲਟ ਵੀ ਆਏ ਨੇ ਮਾਰਕੀਟ ਦੇ ਵਿੱਚ। ਤੇ ਬਾਕੀ ਤੁਸੀਂ inder badshah ਦੀ ਕੁਆਲਿਟੀ ਚੈੱਕ ਕਰੋ ਬਾਈ। ਜਿਵੇਂ ਜਿਵੇਂ ਹੁਣ ਬਾਈ ਆਪਾਂ ਇਹਦੇ ਸਵਾਰੀ ਕਰਨ ਲੱਗੇ ਹਾਂ, ਉਵੇਂ ਉਵੇਂ ਪਰਮਾਤਮਾ ਦੀ ਕਿਰਪਾ ਨਾਲ ਹੋਰ ਨਿਖਾਰ ਆਈ ਜਾਂਦਾ ਇਹਦੇ ਤੇ। ਤੇ ਬਾਕੀ ਤੁਸੀਂ ਸਾਰੇ ਭਰਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਆਪਣਾ inder badshah ਕਿਵੇਂ ਦਾ ਲੱਗਿਆ।